ਕੜਾ ਉਤਰਵਾ ਰਹੇ ਆ ਇਹ ਆ ਸਾਰੇ, ਮਤਲਬ ਆ ਪੇਰੈਂਟਸ ਖੜੇ ਆ, ਸਾਰੇ ਪੇਰੈਂਟਸਾਂ ਦੇ ਸਾਹਮਣੇ ਆ ਹੈਗੇ ਆ ਜਿਹੜੇ ਕੜਾ ਉਤਰਵਾ ਰਹੇ ਆ। ਇਹ ਆ ਕੜਾ ਉਤਰਵਾ ਰਹੇ ਆ, ਆ ਕੜਾ ਉਤਰਵਾ ਰਹੇ ਆ ਜੀ।
जल्दी आया हम
ਇਹ ਸਰਨਪ੍ਰੀਤ ਸਿੰਘ ਕੀ ਕਹਿੰਦੇ ਵੀ ਤੁਹਾਡਾ ਮਤਲਬ ਕੜਾ ਪਹਿਨ ਕੇ ਜਾ ਨਹੀਂ ਸਕਦੇ ਤੁਸੀਂ ਅੰਦਰ?
ਉਹ ਅਗਰ ਇਹਨਾਂ ਦੇ ਕੋਈ ਹੈਗੀ ਚਾਹੁੰਦੇ ਆ ਵੀ ਕੜਾ ਉਤਾਰ ਦੇਣ, ਮੈਂ ਉਤਾਰ ਵੀ ਦਿੰਦਾ ਕਿਉਂਕਿ ਕਾਲਜ ਦਾ ਹੈਗਾ।
ਨਹੀਂ, ਉਤਾਰ ਕਿਉਂ ਦਿੰਦੇ? ਕੜਾ ਤਾਂ ਇਹ ਧਾਰਮਿਕ ਨਿਸ਼ਾਨੀ ਹੈ, ਇਹ ਉਤਾਰਵਾ ਹੀ ਨਹੀਂ ਸਕਦੇ ਇਹ। ਤੁਹਾਡਾ ਨਾਮ ਕੀ ਹੈ?
ਪਿਛਲੀ ਵਾਰੀ ਦੇ ਕੇ ਗਏ ਸੀ ਪੇਪਰ।
ਹਾਂਜੀ।
ਕੋਈ ਆਬਜੈਕਸ਼ਨ ਨਹੀਂ ਕੀਤੀ।
ਠੀਕ ਹੈ।
ਕੜਾ ਕਿਵੇਂ ਉਤਾਰ ਸਕਦੇ ਹਾਂ ਤੇ ਕੀ ਪ੍ਰੋਬਲਮ ਹੋ ਸਕਦੀ ਹੈ?
ਹਾਂ ਚਲੋ, ਤੇ ਹੁਣ ਇਹ ਕੀ ਕਹਿੰਦੇ ਵੀ ਕੜਾ ਤੁਸੀਂ ਪਾ ਕੇ ਅੰਦਰ ਨਹੀਂ ਜਾ ਸਕਦੇ?
ਹਾਂਜੀ।
ਜਾਂ ਆਰਪੀਸੀ ਕਾਲਜ, ਉੱਥੇ ਵੀ ਸਾਡੇ ਜਿਹੜੇ ਪੰਜ ਕਕਾਰ ਆ, ਉਹਨਾਂ ਵਿੱਚੋਂ ਇੱਕ ਕਕਾਰ ਜੋ ਅਸੀਂ ਬਾਂਹ ਵਿੱਚ ਪਹਿਨਦੇ ਹਾਂ ਕੜਾ, ਉਸ ਦੀ ਇੱਕ ਤਰ੍ਹਾਂ ਨਾਲ ਬੇਅਦਬੀ ਕੀਤੀ ਗਈ। ਇਹ ਕੋਈ ਅੱਜ ਦੀ ਘਟਨਾ ਨਹੀਂ ਹੈ, ਹਰ ਰੋਜ਼ ਦੀ ਘਟਨਾ ਹੋ ਗਈ ਆ। ਪੂਰੇ ਭਾਰਤ ਦੇ ਵਿੱਚ ਸਾਡੇ ਸਿੱਖਾਂ ਨਾਲ ਜੋ ਵਧੀਕੀਆਂ ਕੀਤੀਆਂ ਜਾਂਦੀਆਂ, ਕਿਤੇ ਮੈਟਰੋ ਦੇ ਵਿੱਚ ਸ਼੍ਰੀ ਸਾਹਿਬ ਨਹੀਂ ਪਹਿਨਣ ਦਿੰਦੇ ਜਾਂ ਕੜਾ ਉਤਾਰਨ ਦੀ ਗੱਲ ਕਰਦੇ ਆ, ਜਾਂ ਫਿਰ ਕਿਸੇ ਵੀ ਸਰਕਾਰੀ ਪੇਪਰ ਦੇ ਵਿੱਚ ਜਾਂ ਸਰਕਾਰੀ, ਇੱਥੋਂ ਤੱਕ ਕਿ ਜਿਹੜੇ ਸਰਕਾਰੀ ਅਦਾਰੇ ਆ ਉੱਥੇ ਵੀ ਜਿਹੜੇ ਸਾਡੇ ਪੰਜ ਕਕਾਰ ਆ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਇਸੇ ਬੇਅਦਬੀ ਦੇ ਵਿੱਚ ਅੱਜ ਜਿਹੜਾ ਆਰਪੀਸੀ ਕਾਲਜ ਆ ਬਹਿਮਨ ਦੀਵਾਨਾ ਮਲੋਟ ਰੋਡ ਦੇ ਉੱਤੇ, ਤਾਂ ਉੱਥੇ ਅੱਜ ਪੇਪਰ ਸੀਗਾ ਜੇਈ ਦੇ ਜਿਹੜੇ ਪੇਪਰ ਚੱਲ ਰਹੇ ਆ ਸਰਕਾਰ ਵੱਲੋਂ, ਤਾਂ ਉੱਥੇ ਇੱਕ ਜਿਹੜਾ ਸਿੱਖ ਨੌਜਵਾਨ ਸੀਗਾ ਉਹ ਪੇਪਰ ਦੇਣ ਲਈ ਆਇਆ ਹੋਇਆ ਸੀਗਾ, ਪਰ ਉਸ ਨੂੰ ਕੜਾ ਉਤਾਰ ਕੇ ਪੇਪਰ ਦੇਣ ਲਈ ਮਜਬੂਰ ਕੀਤਾ ਗਿਆ ਤੇ ਉਸ ਦੀ ਵੀਡੀਓ ਵੀ ਇੱਕ ਵਾਇਰਲ ਹੋ ਰਹੀ ਆ ਜੋ ਦੇਖੀ ਆ ਤੁਸੀਂ। ਤੇ ਮੈਂ ਕੁਝ ਘਰ ਦੇ ਰੁਝੇਵਿਆਂ ਕਰਕੇ ਖੇਤ ਵਿੱਚ ਬਿਜੀ ਸੀਗਾ, ਮੈਨੂੰ ਜਿਉਂ ਹੀ ਪਤਾ ਲੱਗਿਆ ਮੈਂ ਆਰਪੀਸੀ ਕਾਲਜ ਪਹੁੰਚਿਆ ਤੇ ਉੱਥੇ ਇਸ ਚੀਜ਼ ਦਾ ਵਿਰੋਧ ਵੀ ਹੋਇਆ ਤੇ ਜੋ ਵੀਡੀਓ ਵਾਇਰਲ ਹੋ ਰਹੀ ਆ, ਉਹਨਾਂ ਨੇ ਜੋ ਉੱਥੋਂ ਦੇ ਮੈਨੇਜਮੈਂਟ ਆ ਉਹਨਾਂ ਨੇ ਇੱਕ ਵਾਰ ਮਾਫੀ ਵੀ ਮੰਗ ਲਈ ਆ। ਮੈਂ ਵਾਰਸ ਪੰਜਾਬ ਜਥੇਬੰਦੀ ਦੇ ਵੱਲੋਂ ਉੱਥੇ ਗਿਆ, ਉਹਨਾਂ ਨਾਲ ਗੱਲਬਾਤ ਕੀਤੀ, ਨੌਜਵਾਨ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਪੇਪਰ ਚੱਲ ਰਿਹਾ ਹਜੇ। ਅੱਗੇ ਜੋ ਕਿ ਮਾਂ ਪਿਓ ਜਿਹੜੇ ਕਾਲਜ ਦੇ ਬਾਹਰ ਬਿਠਾ ਦਿੱਤੇ ਜਾਂਦੇ ਸੀ, ਅੱਜ ਉਹਨਾਂ ਨੂੰ ਵੀ ਕਾਲਜ ਦੇ ਅੰਦਰ ਲੈ ਗਏ ਆ ਤੇ ਉਹਨਾਂ ਨੂੰ ਮਿਲਣ ਦੀ ਵੀ ਜਿਹੜੀ ਮਿਲਣ ਨਹੀਂ ਦਿੱਤਾ ਗਿਆ ਕਿਸੇ ਨੂੰ, ਨਹੀਂ ਤਾਂ ਬਾਹਰ ਹੁੰਦੇ ਆ, ਕਿਉਂਕਿ ਜਿਹੜੀ ਮੈਨੇਜਮੈਂਟ ਆ ਉਸ ਨੂੰ ਪਤਾ ਸੀਗਾ ਕਿ ਤਕਰਾਰ ਵੱਧ ਜੂਗੀ, ਇਸ ਚੀਜ਼ ਦਾ ਜ਼ਿਆਦਾ ਵਿਰੋਧ ਹੋਊਗਾ ਤੇ ਇਸ ਲਈ ਅੱਜ ਜਿਹੜੇ ਬੱਚਿਆਂ ਦੇ ਨਾਲ ਜੋ ਵੀ ਮਾਂ ਪਿਓ ਆਉਂਦੇ ਆ, ਵੱਡੇ ਭੈਣ ਭਰਾ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅੰਦਰ ਕਰ ਦਿੱਤਾ। ਕੀ ਇਹ ਸੋਚਣ ਵਾਲੀ ਗੱਲ ਨਹੀਂ ਕਿ ਸਾਡੇ ਸਿੱਖਾਂ ਨਾਲ ਹੀ ਇਦਾਂ ਦੀਆਂ ਵਧੀਕੀਆਂ ਕਿਉਂ ਹੁੰਦੀਆਂ? ਸਾਡੇ ਹਰ ਰੋਜ਼ ਕਕਾਰਾਂ ਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ, ਗੁਟਕਾ ਸਾਹਿਬ ਤੇ ਇਦਾਂ ਦੀਆਂ ਬੇਅਦਬੀਆਂ ਕਿਉਂ ਕੀਤੀਆਂ ਜਾਂਦੀਆਂ? ਇਹ ਸੋਚਣ ਵਾਲੀ ਗੱਲ ਆ। ਕੀ ਸਰਕਾਰ ਇਸ ਤੇ ਕੋਈ ਠੋਸ ਸਖਤ ਕਦਮ ਨਹੀਂ ਲੈ ਸਕਦੀ?
ਥੋੜ੍ਹੇ ਦਿਨ ਪਹਿਲਾਂ ਸਰਕਾਰ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਸਾਡੇ ਹੋਰ ਜਿਹੜੇ ਸ਼ਹੀਦ ਸਿੰਘ ਆ, ਉਹਨਾਂ ਦੀਆਂ ਫੋਟੋਆਂ ਬੱਸਾਂ ਤੇ ਲਾਉਣ ਲਈ ਤਾਂ ਮਿੰਟੋ ਮਿੰਟ ਹੀ ਇਹਨਾਂ ਨੇ ਕਾਰਵਾਈ ਪਾਤੀ, ਲਿਖਤੀ ਰੂਪ ਦੇ ਵਿੱਚ ਅਦਾਰਿਆਂ ਨੂੰ ਭੇਜਤਾ ਕਿ ਉਹਨਾਂ ਦੀਆਂ ਜਿਹੜੀਆਂ ਫੋਟੋਆਂ ਹਟਾਈਆਂ ਜਾਣ। ਪਰ ਜਦੋਂ ਇਹੋ ਜਿਹੀਆਂ ਬੇਅਦਬੀਆਂ ਹੁੰਦੀਆਂ ਤਾਂ ਇਹ ਸਰਕਾਰਾਂ ਗੂੰਗੀਆਂ ਬੋਲੀਆਂ ਹੋ ਜਾਂਦੀਆਂ। ਇਹ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈਗੀ ਹੈ, ਦੂਜਿਆਂ ਤੇ ਉਂਗਲਾਂ ਚੁੱਕਦੀ ਹੁੰਦੀ ਸੀਗੀ ਇਸ ਤੋਂ ਪਹਿਲਾਂ, ਜਦੋਂ ਆਪ ਇਹ ਕਿਸੇ ਵੀ ਅਹੁਦੇ ਤੇ ਨਹੀਂ ਸੀਗਾ, ਵੀ ਜੀ ਜਦੋਂ ਅਸੀਂ ਆ ਗਏ ਸਾਡੇ ਰਾਜ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੋਊਗਾ। ਚਾਹੇ ਉਹ ਬਰਗਾੜੀ ਮੋਰਚਾ ਹੋਵੇ, ਵੀ ਜੋ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਜਾਂ ਸ਼ਹੀਦ ਸਿੰਘਾਂ ਦਾ, ਅਸੀਂ ਸਿਰਫ 7 ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਇਨਸਾਫ ਲੈ ਕੇ ਦੇਵਾਂਗੇ। ਇਨਸਾਫ ਲੈ ਕੇ ਦੇਣਾ ਤਾਂ ਦੂਰ ਦੀ ਗੱਲ, ਇਹ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਹੀ ਜਾ ਰਹੀਆਂ। ਤੇ ਜਿਹੜੀ ਅੱਜ ਵਾਲੀ ਵੀ ਘਟਨਾ, ਤੇ ਇਹ ਵੀ ਇੱਕ ਸੋਚੀ ਸਮਝੀ ਚਾਲ ਹੀ ਕਹਿ ਸਕਦੇ ਹਾਂ ਕਿ ਸਿੱਖਾਂ ਦਾ ਕੜਾ ਹੀ ਦਿਸਦਾ ਇਹਨਾਂ ਨੂੰ, ਜਾਂ ਇਹ ਦੱਸਣ ਕਿ ਜਿਹੜੇ ਸਾਡੇ ਕਕਾਰ ਆ ਉਹਨਾਂ ਨਾਲ ਕਿੰਨੇ ਕੁ ਅਸੀਂ ਕਿਸੇ ਮਤਲਬ ਜਿਹੜੇ ਬੇਕਸੂਰਾਂ ਨੂੰ ਮਾਰਦੇ ਫਿਰਦੇ ਹਾਂ, ਜਾਂ ਅਸੀਂ ਕਿਸੇ ਦਾ ਨੁਕਸਾਨ ਕਰਦੇ ਹਾਂ। ਉਹ ਸਾਡਾ ਕਕਾਰ ਆ, ਸਾਡੇ ਗੁਰੂਆਂ ਨੇ ਦਿੱਤਾ, ਸਾਡਾ ਅੰਗ ਆ ਉਹ ਇੱਕ। ਤੇ ਇਹ ਜਿਸ ਦਿਨ ਜੀ ਕਰਦਾ ਇਹ ਉਹ ਕਕਾਰ ਲਾਹੁਣ ਦੀ ਕੋਸ਼ਿਸ਼ ਕਰਦੇ ਆ। ਠੀਕ ਆ, ਭਾਵੇਂ ਮੈਨੇਜਮੈਂਟ ਨੇ ਮਾਫੀ ਮੰਗਣ ਦੀ ਗੱਲ ਕਬੂਲੀ ਆ ਕਿ ਸਾਥੋਂ ਗਲਤੀ ਹੋਈ ਹੈ, ਪਰ ਸਰਕਾਰ ਕਿੱਥੇ, ਇਹ ਗੂੰਗੀ ਸਰਕਾਰ, ਇਹ ਜਿਹੜੀ ਬੋਲੀ ਸਰਕਾਰ ਹੈ, ਕਿੱਥੇ ਸੁੱਤੀ ਪਈ ਹੈ? ਇਹ ਰੋਜ਼-ਰੋਜ਼ ਦੀਆਂ ਘਟਨਾਵਾਂ ਕਿਉਂ ਹੁੰਦੀਆਂ? ਕੀ ਸਰਕਾਰ ਵੱਲੋਂ ਲਿਖਤੀ ਰੂਪ ਵਿੱਚ ਕੋਈ ਇੱਦਾਂ ਦੀ ਕੋਈ ਚਿੱਠੀ ਜਾਂ ਕੋਈ ਕਾਨੂੰਨ ਜਿਹੜਾ ਬਣਨਾ ਚਾਹੀਦਾ ਕਿ ਹੋਣਾ ਹੀ ਨਹੀਂ ਚਾਹੀਦਾ? ਤੇ ਜੇ ਹੁੰਦਾ ਤਾਂ ਉਹ ਉਸ ਟਾਈਮ ਤੇ ਜੋ ਮੌਜੂਦਾ ਅਫਸਰ ਆ ਜਾਂ ਉਹ ਕਾਲਜ ਆ, ਉਸ ਦੇ ਉੱਤੇ ਠੋਸ ਕਾਰਵਾਈ ਹੋਣੀ ਚਾਹੀਦੀ, ਉਸ ਨੂੰ ਬੰਦ ਕਰਨਾ ਚਾਹੀਦਾ। ਤੇ ਫਿਰ ਕਹਿੰਦੇ ਹੋ ਤੁਸੀਂ ਕਿ ਛੋਟੀਆਂ-ਛੋਟੀਆਂ ਗੱਲਾਂ ਨੂੰ ਤੁਸੀਂ ਵਧਾ ਦਿੰਦੇ ਹੋ ਜੀ। ਜਦੋਂ ਤੁਸੀਂ ਸਾਡੇ ਸਿਰ ਦੀ ਪੱਗ ਨੂੰ ਹੱਥ ਪਾਓਗੇ, ਸਾਡੇ ਪਿਓ ਦੀ ਪੱਗ ਨੂੰ ਹੱਥ ਪਾਓਗੇ, ਤਾਂ ਅਸੀਂ ਮਜਬੂਰ ਹੁੰਦੇ ਹੋਏ ਕੀ ਕਰਾਂਗੇ? ਇਹ ਸੋਚਣ ਵਾਲੀ ਗੱਲ ਆ। ਫਿਰ ਕਹਿੰਦੇ ਆ ਜੀ ਜਿਹੜੇ ਨੌਜਵਾਨ ਆ ਉਹ ਉਤੇਜਿਤ ਹੋ ਜਾਂਦੇ ਆ। ਅੱਜ ਕੜਿਆਂ ਤੇ ਗੱਲ ਆ, ਕੱਲ੍ਹ ਨੂੰ ਪੱਗਾਂ ਤੇ ਵੀ ਜਾਊਗੀ। ਮਾਮਾ Deep Sidhu ਨੇ ਕਿਹਾ ਸੀ ਨਾ ਕਿ ਹਜੇ ਹਿਜਾਬ ਨੂੰ ਗਏ ਆ ਤੇ ਉਹ ਦਿਨ ਦੂਰ ਨਹੀਂ ਆ ਜਦੋਂ ਪੱਗਾਂ ਨੂੰ ਵੀ ਪਹੁੰਚ ਜਾਣਗੇ। ਇਹ ਸੋਚੀਆਂ ਸਮਝ ਦੀਵਾਨਾਂ ਦੇ ਨੌਜਵਾਨਾਂ ਨੂੰ ਅਤੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਨਾਲ ਸਾਡੇ ਪਿੰਡ ਦਾ ਵੀ ਨਾਂ ਬਦਨਾਮ ਹੁੰਦਾ। ਆਪਾਂ ਨੂੰ ਇਸ ਤੇ ਇੱਕ ਠੋਸ ਕਦਮ ਚੱਕਣਾ ਚਾਹੀਦਾ। ਕਾਲਜ ਦੀ ਮੈਨੇਜਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਆ ਕੇ ਪਿੰਡ ਦੀ ਪੰਚਾਇਤ ਨੂੰ ਜਾਂ ਆਪਾਂ ਨੂੰ ਜਾ ਕੇ ਕਾਲਜ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਪੂਰੇ ਨਿਊਜ਼ ਚੈਨਲ ਵਿੱਚ ਖਬਰ ਜਾ ਚੁੱਕੀ ਹੈ। ਮੈਂ ਖੁਦ ਜਾ ਕੇ ਹੁਣ ਪਹੁੰਚਿਆ ਸੀਗਾ, ਗੱਲਬਾਤ ਹੋਈ ਹੈ। ਉਹਨਾਂ ਨੇ ਠੀਕ ਹੈ ਅੰਦਰ ਨਹੀਂ ਜਾਣ ਦਿੱਤਾ, ਪਰ ਉਹਨਾਂ ਨੇ ਇਹ ਗੱਲ ਕਬੂਲੀ ਹੈ ਕਿ ਸਾਥੋਂ ਗਲਤੀ ਹੋਈ ਹੈ। ਪਰ ਇਹ ਗਲਤੀਆਂ ਰੋਜ਼-ਰੋਜ਼ ਇਹਨਾਂ ਵੱਲੋਂ ਹੀ ਕਿਉਂ ਹੁੰਦੀਆਂ? ਸਾਨੂੰ ਸਮਝਣਾ ਪੈਣਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਸਰਕਾਰਾਂ ਰਲੀਆਂ ਹੋਈਆਂ।
ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਇਸ ਦੀ ਨਿੰਦਿਆ ਕਰਦੇ ਹਾਂ ਅਤੇ SSP ਸਾਹਿਬ ਨੂੰ ਮੰਗ ਪੱਤਰ ਦਿੰਦੇ ਹਾਂ ਕਿ ਇਸ ਤੇ ਠੋਸ ਕਦਮ ਚੁੱਕਿਆ ਜਾਵੇ। 2 ਤੋਂ 2:30 ਵਜੇ ਦੇ ਵਿੱਚ ਵਿੱਚ ਅਸੀਂ SSP ਸਾਹਿਬ ਨੂੰ ਮਿਲਾਂਗੇ ਤੇ ਇਹ ਜਿਹੜਾ ਇੱਕ ਪੱਤਰ ਦੇਵਾਂਗੇ ਕਿ ਜੋ ਵੀ ਬਣਦੀ ਕਾਰਵਾਈ ਹੈ, ਵਾਰਸ ਪੰਜਾਬ ਜਥੇਬੰਦੀ ਵੱਲੋਂ ਪੱਤਰ ਦੇਵਾਂਗੇ ਕਿ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਕਿਉਂਕਿ ਗੱਲ ਇਹ ਸਮਝ ਨਹੀਂ ਆਉਂਦੀ ਕਿ ਸਿੱਖਾਂ ਨਾਲ ਹੀ ਕਿਉਂ ਵਧੀਕੀਆਂ ਹੁੰਦੀਆਂ। ਅਸੀਂ ਨਹੀਂ ਕਹਿੰਦੇ ਦੂਜੇ ਧਰਮ ਵਾਲੇ ਆ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਸਾਡੇ ਤਾਂ ਗੁਰੂਆਂ ਨੇ ਹੀ ਦੱਸਿਆ ਕਿ ਸਭ ਦਾ ਸਤਿਕਾਰ ਕਰੋ, ਪਰ ਜਦ ਗੱਲ ਸਾਡੇ ਤੇ ਆਉਂਦੀ ਆ, ਸਾਡੇ ਕਕਾਰਾਂ ਤੇ ਆਉਂਦੀ ਆ, ਸਾਡੇ ਧਰਮ ਤੇ ਆਉਂਦੀ ਆ, ਤਾਂ ਸਾਰੇ ਚੁੱਪ ਹੋ ਜਾਂਦੇ ਆ। ਮੈਂ ਸਾਰੀਆਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਸਾਨੂੰ ਇਸ ਤੇ ਠੋਸ ਕਦਮ ਚੁੱਕਣੇ ਪੈਣਗੇ, ਨਹੀਂ ਤਾਂ ਮੇਰੇ ਹਿਸਾਬ ਨਾਲ ਤਾਂ ਸਰਕਾਰ ਇਹ ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਟੁਣਕਾ ਮਾਰ ਕੇ ਦੇਖਦੀ ਆ ਕਿ ਕੋਈ ਬੋਲਦਾ ਜਾਂ ਨਹੀਂ ਬੋਲਦਾ। ਇਹ ਹੁਣ ਆਪਣੇ ਹੱਥ ਆ ਵੀ ਆਪਾਂ ਬੋਲਣਾ ਜਾਂ ਚੁੱਪ ਕਰਕੇ ਬੈਠੇ ਰਹਿਣਾ, ਕਿਉਂਕਿ ਅੱਗੇ ਜੇ ਅਸੀਂ ਚੁੱਪ ਸੀ ਤਾਂ ਅੱਜ ਇਹਨਾਂ ਹਾਲਾਤਾਂ ਤੇ ਪਹੁੰਚ ਚੁੱਕੇ ਹਾਂ ਕਿ ਹੁਣ ਮੈਂ ਕੀ ਕਹਾਂ ਕਿ ਇੱਕ ਦੋ ਕੌੜੀ ਦੇ ਬੰਦੇ ਦੀ ਇਹ ਔਕਾਤ ਹੋ ਗਈ ਹੈ ਕਿ ਸਾਡੇ ਕਕਾਰਾਂ ਦੀ ਬੇਅਦਬੀ ਕਰੇ। ਸੋ ਬੇਨਤੀਆਂ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਵ ਸ਼ੇਅਰ ਕਰਿਓ ਲਾਈਵ ਨੂੰ, ਤਾਂ ਜੋ ਹੋਰ ਵੀ ਜਿਹੜੇ ਸਾਡੇ ਸਰਗਰਮ ਸਿੱਖ ਜਥੇਬੰਦੀਆਂ ਜਾਂ ਸਾਡੇ ਸਿੱਖ ਲੀਡਰ ਆ ਜਾਂ ਜਿਹੜੇ ਪੰਜਾਬ, ਪੰਜਾਬੀਅਤ ਅਤੇ ਸਾਡੇ ਧਰਮ ਲਈ ਸੁਗਿਰਦ ਆ ਸੋਚਦੇ ਆ, ਉਹਨਾਂ ਤੱਕ ਪਹੁੰਚਦੀ ਹੋਵੇ ਤੇ ਜੋ ਅੱਜ ਦੀ ਇਹ ਘਟੀਆ ਹਰਕਤ ਹੋਈ ਹੈ ਉਸ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਹਮੇਸ਼ਾ ਕਰਦੇ ਰਵਾਂਗੇ, ਕਿਉਂਕਿ ਗੱਲ ਸਾਡੇ ਪੱਗਾਂ ਤੱਕ ਪਹੁੰਚ ਚੁੱਕੀ ਹੈ। ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਮੈਨੂੰ ਕਿ ਇਹਨਾਂ ਨੂੰ ਕਕਾਰਾਂ ਵਿੱਚੋਂ ਦਿਸਦਾ ਕੀ ਆ। ਪੇਪਰ ਦੇਣ ਜਾ ਰਿਹਾ, ਸਾਡਾ ਕਕਾਰ ਆ, ਸਾਡਾ ਅੰਗ ਆ ਉਹ, ਉਹਦੇ ਨਾਲ ਅਸੀਂ ਕੀ ਗਲਤ ਕਰ ਦਿਆਂਗੇ? ਔਰ ਇਹ ਅਸੀਂ ਅੱਜ ਨਹੀਂ ਪਹਿਨਿਆ, ਸਾਡੇ ਗੁਰੂਆਂ ਦਾ ਦਿੱਤਾ ਹੋਇਆ ਸਾਨੂੰ ਅੰਗ, ਸਾਨੂੰ ਆਸ਼ੀਰਵਾਦ ਆ ਉਹਨਾਂ ਦਾ ਇਹ। ਪਰ ਇਹਨਾਂ ਨੂੰ ਡਰ ਕੀ ਲੱਗਦਾ ਇਹ ਸਮਝੋਂ ਬਾਹਰ ਆ। ਜਦੋਂ ਤੁਹਾਡਾ ਸੰਵਿਧਾਨ ਆ, ਤੁਹਾਡੀ ਅਦਾਲਤਾਂ ਨੇ ਸਾਨੂੰ ਇਹ ਪਰਮਿਸ਼ਨਾਂ ਦਿੱਤੀਆਂ ਕਿ ਤੁਸੀਂ ਪਹਿਨ ਸਕਦੇ ਹੋ, ਤਾਂ ਇਹ ਕੌਣ ਲੋਕ ਆ ਜਿਹੜੇ ਵਾਰ-ਵਾਰ ਇਹ ਚੀਜ਼ਾਂ ਕਰਦੇ ਆ, ਇਹ ਘਟਨਾਵਾਂ ਕਰਦੇ ਆ, ਜਾਣਬੁੱਝ ਕੇ ਮਾਹੌਲ ਖਰਾਬ ਕੀਤਾ ਜਾ ਰਿਹਾ। ਮੈਨੂੰ ਇੱਥੇ CID ਦੇ ਕੁਝ ਮੁਲਾਜ਼ਮ ਮਿਲੇ ਸੀ, ਉਹ ਮੈਨੂੰ ਪੁੱਛ ਰਹੇ ਸੀ ਤੁਸੀਂ ਕੀ ਕਰੋਗੇ। ਹਾਲਾਂਕਿ ਬਣਦਾ ਉਹਨਾਂ ਦਾ ਕਿ ਉਹਨਾਂ ਨੇ ਦੱਸਣਾ ਸੀ ਜੀ ਅਸੀਂ ਇਸ ਤੇ ਆਹ ਕਾਰਵਾਈ ਕਰ ਰਹੇ ਹਾਂ, ਮਤਲਬ ਉਹ ਦੇਖ ਰਹੇ ਆ ਕਿ ਇਸ ਦੇ ਵਿੱਚ ਕੌਣ-ਕੌਣ ਇਨਵੋਲਵ ਆ, ਕੌਣ ਐਕਟਿਵ ਆ ਇਹਨਾਂ ਚੀਜ਼ਾਂ ਦੇ ਵਿੱਚ, ਕੌਣ ਵਿਰੋਧ ਕਰ ਰਿਹਾ। ਉਹ ਸਰਕਾਰਾਂ ਨੂੰ ਦੱਸਣਗੇ ਕਿ ਜੀ ਆਹ ਕੁਛ ਬੰਦੇ ਆ ਥੋੜ੍ਹੇ ਜਿਹੇ ਮੁੱਠੀ ਭਰ ਆ ਜਿਹੜੇ ਵਿਰੋਧ ਕਰਦੇ ਆ, ਬਾਕੀ ਤਾਂ ਕੋਈ ਬੋਲਦਾ ਨਹੀਂ। ਤੁਸੀਂ ਵੀਡੀਓ 'ਚ ਵੇਖਿਆ ਹੋਊਗਾ ਕਿੰਨੇ ਜਦੋਂ ਉਹ ਕੜਾ ਉਤਾਰ ਰਹੇ ਸੀ ਤਾਂ ਕਿੰਨੇ ਕੁ ਮਤਲਬ ਜਿਹੜੇ ਸਾਡੇ ਨੌਜਵਾਨ ਜਾਂ ਜਿਹੜੇ ਸੁਗਿਰਦ ਲੋਕ ਸੀ ਉਹ ਕਿੰਨੇ ਕੁ ਸੀ ਜੋ ਬੋਲ ਰਹੇ ਸੀ। ਇਸੇ ਲਈ ਸਾਡੇ ਆਹ ਹਾਲਾਤ ਬਣ ਚੁੱਕੇ ਅੱਜ, ਕਿਉਂਕਿ ਅਸੀਂ ਬੋਲਦੇ ਨਹੀਂ, ਅਸੀਂ ਕਹਿ ਦਿੰਦੇ ਅਸੀਂ ਕੀ ਲੈਣਾ। ਅੱਜ ਉਹਨਾਂ ਦਾ ਕੜਾ ਉਤਰਿਆ ਤਾਂ ਥੋੜ੍ਹੇ ਦਿਨਾਂ ਦੀ ਵਾਰੀ ਆ, ਤੁਹਾਡੀ ਪੱਗ ਤੇ ਚੁੰਨੀ ਵੀ ਉਤਰਦਿਆਂ ਟਾਈਮ ਨਹੀਂ ਲੱਗਣਾ, ਕਿਉਂਕਿ ਸਰਕਾਰਾਂ ਸਮਝ ਚੁੱਕੀਆਂ ਕਿ ਤੁਸੀਂ ਗੂੰਗੇ ਬੋਲੇ ਹੋ ਚੁੱਕੇ ਹੋ, ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਲੱਗਦਾ ਕਿ ਸਾਡੇ ਨਾਲ ਤਾਂ ਕੁਛ ਨਹੀਂ ਹੋਇਆ, ਜਦ ਹੋਊਗਾ ਦੇਖੀ ਜਾਊ, ਵਾਰੀ ਸਭ ਦੀ ਆਉਣੀ ਹੈ। ਜੇ ਨਾ ਬੋਲੇ ਤਾਂ ਥੋੜ੍ਹਾ ਟਾਈਮ ਹੀ ਹੈ ਕਿ ਵਾਰੀ ਸਭ ਦੀ ਆ ਜਾਣੀ ਹੈ। ਇਹ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਕੁਛ ਨਹੀਂ ਨਿਕਲਿਆ। ਪਹਿਲਾਂ ਨਾਲੋਂ ਨਸ਼ੇ ਵੀ ਵਧੇ ਆ, ਬੇਅਦਬੀ ਦੀਆਂ ਘਟਨਾਵਾਂ ਵੀ ਵਧੀਆਂ, ਖੁਦਕੁਸ਼ੀਆਂ ਵੀ ਵਧੀਆਂ। ਸਾਡੀਆਂ ਫਸਲਾਂ ਦਾ ਮਾਲਵਾ ਨੂੰ ਨਰਮੇ ਦੀ ਬੈਲਟ ਕਿਹਾ ਜਾਂਦਾ ਸੀਗਾ, ਸੋਨੇ ਦੀ ਬੈਲਟ, ਚਿੱਟੇ ਸਿਉਣੇ ਦੀ, ਬਰਬਾਦ ਹੋ ਚੁੱਕੀ ਹੈ। ਅਸੀਂ ਕਰ ਕੀ ਰਹੇ ਹਾਂ, ਸਾਨੂੰ ਸਮਝੋਂ ਬਾਹਰ ਆ। ਜਿੰਨਾ ਕੌਮਾਂ ਦੇ ਇਤਿਹਾਸ ਚਲੇ ਜਾਂਦੇ ਆ ਨਾ, ਉਹ ਆਪਣੀ ਭਾਸ਼ਾ ਤੋਂ, ਧਰਮ ਤੋਂ ਭੁੱਲ ਜਾਂਦੀਆਂ ਨੇ, ਤਾਂ ਥੋੜ੍ਹਾ ਟਾਈਮ ਹੀ ਲੱਗਦਾ ਉਹਨਾਂ ਦਾ ਵਜੂਦ ਖਤਮ ਹੋਣ ਲੱਗਿਆ। ਤੇ ਅਸੀਂ ਵੀ ਉਸੇ ਰਸਤੇ ਦੇ ਵਿੱਚ ਆ। ਹਜੇ ਵੀ ਟਾਈਮ ਆ ਪੰਜਾਬੀਓ, ਸੰਭਲ ਜਾਓ। ਇੱਦਾਂ ਦੀਆਂ ਜਿੱਥੇ ਵੀ ਘਟਨਾਵਾਂ ਹੁੰਦੀਆਂ ਉਹਨਾਂ ਨੂੰ ਰੋਕੋ, ਉਹਨਾਂ ਦਾ ਵਿਰੋਧ ਕਰੋ। ਤੁਸੀਂ ਦੇਖੋ ਮੱਤੇਵਾੜੇ ਜੰਗਲ ਦੀ ਘਟਨਾ ਬਿਲਕੁਲ ਤਾਜ਼ੀ ਹੈ। ਜੇ ਉਸ ਦਾ ਪੂਰੇ ਪੰਜਾਬ ਨੇ ਵਿਰੋਧ ਕੀਤਾ ਤਾਂ ਅੱਜ ਉਹ ਮੱਤੇਵਾੜਾ ਜੰਗਲ ਜਿਹੜਾ ਬਰਬਾਦ ਹੋਣ ਦੇ ਕਿਨਾਰੇ ਤੇ ਸੀਗਾ, ਅੱਜ ਉਹ ਆਬਾਦ ਹੋ ਗਿਆ। ਤੇ ਇਸੇ ਤਰ੍ਹਾਂ ਜੇ ਅਸੀਂ ਇਹ ਬੇਅਦਬੀਆਂ ਤੇ ਨਹੀਂ ਬੋਲੇ ਤਾਂ ਦਿਨੋਂ ਦਿਨ ਬੇਅਦਬੀਆਂ ਵਧਣੀਆਂ ਹੀ ਆ। ਸੋ ਅਸੀਂ 2 ਤੋਂ 2:30 ਵਜੇ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਵੱਲੋਂ ਬਠਿੰਡਾ ਦੇ SSP ਸਾਹਿਬ ਨੂੰ ਇੱਕ ਪੱਤਰ ਦੇਣ ਜਾ ਰਹੇ ਹਾਂ ਕਿ ਇਸ ਤੇ ਬਣਦੀ ਕਾਰਵਾਈ ਉਹ ਮੁਲਾਜ਼ਮ ਤੇ, ਤੇ ਜੋ ਕਾਲਜ ਆ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਅੱਗੇ ਤੋਂ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਕਿ ਜੇਕਰ ਇਹੋ ਜਿਹੀ ਇੱਦਾਂ ਦੀ ਕੋਈ ਵੀ ਘਟਨਾ ਇਸ ਕਾਲਜ ਦੇ ਵਿੱਚ ਹੁੰਦੀ ਹੈ ਤਾਂ ਉਸ ਤੇ ਠੋਸ ਕਾਰਵਾਈ ਕੀਤੀ ਜਾਊਗੀ। ਕਿਉਂਕਿ ਇਹ ਉਹ ਪਿੰਡ ਆ ਬਹਿਮਨ ਦੀਵਾਨਾ ਜਿੱਥੇ Deep Sidhu ਨੇ ਆਪਣਾ ਬਚਪਨ ਬਤੀਤ ਕੀਤਾ ਤੇ ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ। ਅਸੀਂ ਨਹੀਂ ਚਾਹੁੰਦੇ ਕਿ ਇਸ ਪਿੰਡ ਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਧੱਬਾ ਲੱਗੇ। ਸੋ ਮੇਰੇ ਪਿੰਡ ਦੇ ਨੌਜਵਾਨ ਸ਼ਾਗਿਰਦ ਆ, ਉਹ ਸਮਝਦੇ ਇਸ ਚੀਜ਼ ਨੂੰ। ਕਈਆਂ ਦੀ ਕਾਲ ਵੀ ਆ ਗਈ ਕਿ ਬਾਈ ਆਪਾਂ ਤੁਹਾਡੇ ਨਾਲ ਆ। ਸੋ ਇੱਕ ਵਾਰੀ ਆਪਾਂ SSP ਸਾਹਿਬ ਨੂੰ ਲਿਖਤੀ ਸ਼ਿਕਾਇਤ ਦਿੰਦੇ ਹਾਂ, ਕਾਰਵਾਈ ਕਰਦੇ ਆ ਪਤਾ ਲੱਗੂਗਾ ਆਪਾਂ ਨੂੰ।
ਆ ਬੇਟੇ, ਕੜਾ ਦਿਖਾਇਓ ਜਿਹੜਾ ਤੁਹਾਡਾ ਉਤਰਵਾ ਰਹੇ ਆ। ਆਹ ਕੜਾ ਹੈ ਜੀ, ਆ ਇਹਦਾ ਕੜਾ ਉਤਰਵਾ ਰਹੇ ਆ। ਆ ਪ੍ਰੈਸ ਵਾਲਿਆਂ ਦਾ ਫੋਨ ਵੀ ਆ ਰਿਹਾ, ਪ੍ਰੈਸ ਆ ਰਹੀ ਹੈ ਇੱਥੇ। ਇਹਨਾਂ ਨੂੰ ਅੱਜ ਬਹੁਤ ਵੱਡਾ ਇਸ਼ੂ ਆ ਇਹ। ਤੇ ਆਹ ਦੇਖ ਲਓ ਜੀ, ਆ ਜਿਹੜਾ ਕੜਾ ਉਤਰਵਾ ਰਹੇ ਆ ਇਹ। ਆ ਸਾਰੇ ਮਤਲਬ ਆ ਪੇਰੈਂਟਸ ਖੜੇ ਆ, ਸਾਰੇ ਪੇਰੈਂਟਸਾਂ ਦੇ ਸਾਹਮਣੇ ਆ ਹੈਗੇ ਆ ਜਿਹੜੇ ਕੜਾ ਉਤਰਵਾ ਰਹੇ ਆ। ਇਹ ਆ ਕੜਾ ਉਤਰਵਾ ਰਹੇ ਆ, ਆ ਕੜਾ ਉਤਰਵਾ ਰਹੇ ਆ ਜੀ ਇਹ।
जल्दी आया हम।
ਸਰਨਪ੍ਰੀਤ ਸਿੰਘ ਕੀ ਕਹਿੰਦੇ ਵੀ ਤੁਹਾਡਾ ਮਤਲਬ ਕੜਾ ਪਹਿਨ ਕੇ ਜਾ ਨਹੀਂ ਸਕਦੇ ਤੁਸੀਂ ਅੰਦਰ?
ਉਹ ਅਗਰ ਇਹਨਾਂ ਦੇ ਕੋਈ ਹੈਗੀ ਚਾਹੁੰਦੇ ਵੀ ਕੜਾ ਉਤਾਰ ਦੇਣ, ਮੈਂ ਉਤਾਰ ਵੀ ਦਿੰਦਾ ਕਿਉਂਕਿ ਕਾਲਜ ਦਾ ਹੈਗਾ।
ਨਹੀਂ, ਉਤਾਰ ਕੇ ਉਹਨਾਂ ਦੇ ਕੜਾ ਤਾਂ ਇਹ ਧਾਰਮਿਕ ਨਿਸ਼ਾਨੀ ਹੈ, ਇਹ ਉਤਾਰਵਾ ਹੀ ਨਹੀਂ ਸਕਦੇ ਇਹ। ਤੁਹਾਡਾ ਨਾਮ ਕੀ ਹੈ?
ਪਿਛਲੀ ਵਾਰੀ ਦੇ ਕੇ ਗਏ ਸੀ ਪੇਪਰ।
ਹਾਂਜੀ।
ਕੋਈ ਆਬਜੈਕਸ਼ਨ ਨਹੀਂ ਕੀਤੀ।
ਠੀਕ ਹੈ।
ਕੜਾ ਕਿਵੇਂ ਉਤਾਰ ਸਕਦੇ ਹਾਂ ਤੇ ਕੀ ਪ੍ਰੋਬਲਮ ਹੋ ਸਕਦੀ ਹੈ?
ਹਾਂ, ਚਲੋ।